ਅੱਜ ਪੂਰੇ ਦੇਸ਼ ਵਿੱਚ ਵੱਖ-ਵੱਖ ਥਾਵਾਂ ਤੇ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਵੱਖ-ਵੱਖ ਥਾਵਾਂ ਤੋਂ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ। ਉੱਥੇ ਹੀ ਥਾਪਰ ਯੂਨੀਵਰਸਿਟੀ ਵਿਖੇ ਵੀ ਕੌਮਾਂਤਰੀ ਯੋਗ ਦਿਵਸ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਮਨਾਇਆ ਗਿਆ। ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਵੱਲੋਂ ਇੱਥੇ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਇਸ ਮੌਕੇ ਵਿਧਾਇਕ ਸਹਿਬਾਨ, ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਅਤੇ ਹੋਰ ਵਿਸ਼ੇਸ਼ ਸ਼ਖਸੀਅਤਾਂ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਹੈ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਗਿਆ ਹੈ। ਇਸ ਮੌਕੇ ਲੋਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਯੋਗ ਨੇ ਪੂਰੀ ਦੁਨੀਆ ਨੂੰ ਜੋੜਿਆ ਹੈ। ਯੋਗ ਅਸ਼ਾਂਤੀ ਖਤਮ ਕਰਕੇ ਸ਼ਾਂਤੀ ਦੀ ਦਿਸ਼ਾ ਵਿਖਾਉਂਦਾ ਹੈ। ਯੋਗ ਕਰਕੇ ਬਹੁਤ ਸਾਰੇ ਲੋਕ ਬਿਮਾਰੀਆਂ ਤੋਂ ਨਿਜਾਤ ਪਾ ਚੁੱਕੇ ਨੇ। ਇਸ ਕਰਕੇ ਇੱਥੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਯੋਗ ਨੂੰ ਆਪਣੀ ਜ਼ਿੰਦਗੀ ਦਾ ਅਹਿਮ ਹਿੱਸਾ ਬਣਾ ਲਿਆ ਜਾਵੇ ਤਾਂ ਕਿ ਨਿਰੋਗ ਰਿਹਾ ਜਾ ਸਕੇ। ਜਿੱਥੇ ਅੱਜ ਅਮਰੀਕਾ ਦੇ ਟਾਈਮ ਸਕੁਏਅਰ ਦੇ ਵਿੱਚ ਵੀ ਲੋਕ ਯੋਗ ਕਰਦੇ ਹੋਏ ਨਜ਼ਰ ਆਏ ਨੇ, ਉੱਥੇ ਹੀ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ ਤੇ ਅੱਜ ਥਾਪਰ ਯੂਨੀਵਰਸਿਟੀ ਵਿਖੇ ਵੀ ਕੌਮਾਂਤਰੀ ਯੋਗ ਦਿਵਸ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਦੇ ਵੱਲੋਂ ਮਨਾਇਆ ਗਿਆ। ਇਸ ਸਮੇਂ ਵਿਧਾਇਕ ਸਹਿਬਾਨ, ਡਿਪਟੀ ਕਮਿਸ਼ਨਰ ਸਮੇਤ ਵੱਖ-ਵੱਖ ਵੱਡੀਆਂ ਸ਼ਖਸੀਅਤਾਂ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੀਆਂ ਨੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੁਪਿੰਦਰ ਕੌਰ ਅਹ ਰੁਪਿੰਦਰ ਕੌਰ ਰਾਣਾ ਹੈ ਤੇ ਮੇਰਾ ਬ੍ਰੇਨ ਟਿਊਮਰ ਦਾ ਆਪਰੇਸ਼ਨ ਹੋਇਆ ਪਿਆ ਹੈ। ਜਦੋਂ ਮੈਂ ਆਪਰੇਸ਼ਨ ਕਰਾਉਣ ਜਾਂਦੀ ਸੀਗੀ ਤਾਂ ਮੈਨੂੰ ਬਾਰ-ਬਾਰ ਕਹਿੰਦੇ ਸੀ ਵੀ ਹਾਂ, ਆਪਰੇਸ਼ਨ ਕਰਵਾਉਣਾ ਪਏਗਾ। ਫਿਰ ਮੈਂ ਦੋ ਸਾਲ ਬਾਅਦ ਯੋਗਾ ਦਾ ਅਮ, ਕਲਾਸਾਂ ਜੁਆਇਨ ਕੀਤੀਆਂ। ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਹੋਈ ਹੈਗੀ। ਕਾਫੀ ਯੂਜ਼ਫੁਲ ਹੋ ਰਿਹਾ ਮੇਰੇ ਵਾਸਤੇ ਇਹ।
ਅਹ ਤੁਸੀਂ ਦੇਖ ਰਹੇ ਹੋ ਕਿ ਇੱਕ ਪੋਜ਼ਿਟਿਵ ਐਨਰਜੀ ਹੈ ਚਾਰੋਂ ਤਰਫ ਤੇ ਸਾਰਿਆਂ ਦੇ ਚਿਹਰੇ ਤੇ ਜੋ ਮੈਂ ਬਹੁਤ ਨੋਟਿਸ ਵੀ ਕਰਦੀ ਹਾਂ, ਇੱਕ ਮੁਸਕਾਨ ਹੈ, ਜੋ ਸਭ ਤੋਂ ਇੰਪੋਰਟੈਂਟ ਹੈ। ਅੱਜ ਜਿੰਨੇ ਅਸੀਂ ਬਿਜ਼ੀ ਰਹਿੰਦੇ ਹਾਂ ਤੇ ਨਾਲ ਹੀ ਨਾਲ ਤੁਸੀਂ ਦੇਖੋਗੇ ਕਿ ਸਾਰੇ ਇਕੱਠੇ ਖੜੇ ਹੈ, ਉਹ ਇੱਕ ਵੱਡਾ ਫੈਕਟਰ ਹੈਗਾ ਕਿ ਸਭ ਹੁਣ ਅੱਜਕੱਲ ਸੈਕਲੂਡਡ ਰਹਿੰਦੇ ਹੈ। ਤਾਂ ਮੇਰੀ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਹੈਗੀ ਕਿ ਆਪਣੇ ਵਾਸਤੇ ਅੱਧਾ ਘੰਟਾ ਕੱਢਣਾ ਦਿਨ ਦੀ ਸ਼ੁਰੂਆਤ ਵਿੱਚ ਕੋਈ ਔਖਾ ਕੰਮ ਨਹੀਂ ਹੈਗਾ।
All the staff of District Ayurveda and Unani Office Patiala are requested to stay back for attendance.
ਇਹ ਆਪਾਂ ਨੂੰ ਆਪਣੇ ਵਾਸਤੇ ਕਰਨਾ ਹੈਗਾ ਤਾਂ ਕਿ ਆਪਾਂ mentally ਤੇ ਫਿਜ਼ੀਕਲੀ Fit ਰਹੀਏ।
ਮੈਮ, ਜਿਹੜੇ ਲੋਕ ਨੇ ਉਹ ਅੱਜ ਕੱਲ ਅੱਸੀ ਪਰਸੈਂਟ ਲੋਕ ਨੇ ਜਿਹੜੇ ਕੋਈ ਡਾਇਬੈਟਿਕ ਹੈ ਜਾਂ ਕੋਈ ਬੀਪੀ ਦਾ ਮਰੀਜ਼ ਹੈ, ਲੱਗਦਾ ਵੀ ਜਿਹੜੀਆਂ ਐਲੋਪੈਥਿਕ ਦਵਾਈਆਂ ਛੱਡ ਕੇ ਲੋਕਾਂ ਨੂੰ ਆਯੁਰਵੈਦਿਕ ਵੱਲ ਜਾਣਾ ਚਾਹੀਦਾ ਜਾਂ ਇਹ ਯੋਗ ਵੱਲ ਜਾਣਾ ਚਾਹੀਦਾ?
ਆ ਦੇਖੋ, ਮੈਂ ਇਸ ਤੇ ਤਾਂ ਨਹੀਂ ਕਮੈਂਟ ਕਰਾਂਗੀ ਕਿ ਵਿਚ is better, ਇਹ ਤਾਂ ਐਕਸਪਰਟ ਮੈਟਰ ਹੈਗਾ, ਬਟ ਆਬਵੀਅਸਲੀ ਆਪਣੀ ਫਿਜ਼ੀਕਲ ਫਿਟਨੈਸ ਵਾਸਤੇ ਔਰ ਆਯੁਰਵੇਦਾ ਇੱਕ ਬਹੁਤ ਪੁਰਾਣਾ ਅ, ਜੋ ਯੋਗਾ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਰੀਥਿੰਗ ਦੇ ਨਾਲ ਤੋਂ ਜਿੰਨੀ ਵੀ ਡਾਈਟਰੀ ਹੈਬਿਟਸ ਦੇ ਨਾਲ ਨਾਲ ਜੋ ਫਿਜ਼ੀਕਲ ਫਿਟਨੈਸ ਹੈ ਔਰ ਇੱਕ ਮੈਂਟਲ ਪੀਸ, ਦੋਨਾਂ ਨੂੰ ਇਹ ਪ੍ਰਮੋਟ ਕਰਦਾ ਹੈਗਾ। ਤਾਂ ਮੇਰੀ ਤੋਂ ਪੁਰਜੋਰ ਲੋਕਾਂ ਨੂੰ ਰਿਕੁਐਸਟ ਵੀ ਹੈਗੀ, ਰਾਦਰ I would say ਕਿ ਆਪਣੇ ਵਾਸਤੇ ਇੰਨਾ ਕਰਨਾ ਤਾਂ ਸਾਰਿਆਂ ਨੂੰ ਬਣਦਾ ਹੈਗਾ। ਹੁਣ ਬੱਚਿਆਂ ਨੂੰ ਦੀ ਵੀ ਗੱਲ ਕਰੀਏ ਤਾਂ ਕਾਫੀ ਦੇਖਣ ਵਿੱਚ ਆਇਆ ਹੈ ਕਿ ਓਬੇਸਿਟੀ ਜਾਂ ਬਾਕੀ ਜਿਹੜੇ ਡਿਸਆਰਡਰਸ ਆ ਰਹੇ ਹੈ, ਤਾਂ ਬਹੁਤ ਪੂਰੇ ਪਰਿਵਾਰ ਨੂੰ ਨਾਲ ਮਿਲ ਕੇ ਕਰਨਾ ਚਾਹੀਦਾ ਤਾਂ ਕਿ ਬੌਂਡਿੰਗ ਵੀ ਰਹਿਣ ਔਰ ਇੱਕ ਅੱਧਾ ਘੰਟਾ ਪੂਰਾ ਫੈਮਿਲੀ ਨਾਲ। ਇੱਕ ਤੁਸੀਂ ਖੁਦ ਹੀ ਲੋਕਾਂ ਦੀ ਬਾਈਟ ਵੀ ਲੈ ਸਕਦੇ ਹੋ। ਇੱਕ ਮੁਸਕਾਨ ਹੈ, ਖੁਸ਼ੀ ਹੈ ਤੇ ਇੱਕ ਨਵੀਂ ਐਨਰਜੀ ਲੱਗ ਰਹੀ ਹੈਗੀ ਕਿ ਸਾਰੇ ਐਕਟਿਵ ਹੈਗੇ, ਉਹ ਬਹੁਤ ਇੰਪੋਰਟੈਂਟ ਹੈਗਾ। ਤੇ ਤੁਸੀਂ ਦੇਖੋ, ਜਦੋਂ ਅਸੀਂ ਸਟਾਰਟ ਕੀਤਾ ਸੀਗਾ ਤਾਂ ਜਿਹੜੇ ਇੰਸਟ੍ਰਕਟਰ ਹੈ ਉਹਨਾਂ ਨੂੰ ਦੱਸਣਾ ਪੈਂਦਾ ਸੀਗਾ ਕਿ ਇਹ ਕਰਨਾ ਹੈ। ਹੁਣ ਉਹਨਾਂ ਤੋਂ ਕਹਿਣ ਤੋਂ ਬਿਨਾਂ ਹੀ ਲੋਕੀ ਨੈਕਸਟ ਸਟੈਪ ਕਰ ਰਹੇ ਹਨ, ਜੋ ਮੈਨੂੰ ਲੱਗਦਾ ਇੱਕ ਅਚੀਵਮੈਂਟ ਹੈ। ਤੇ ਮੈਨੂੰ ਲੱਗਦਾ ਹੈਗਾ ਉਹ ਪ੍ਰੈਕਟਿਸ ਵੀ ਕਰ ਰਹੇ ਹੈ ਤੇ ਧੀਰੇ ਧੀਰੇ ਅਸੀਂ ਇਸ ਨੂੰ ਹੋਰ ਐਡਵਾਂਸਡ ਯੋਗਾ ਵੱਲ ਲੈ ਕੇ ਜਾਈਏ ਤੇ ਆਪਣੀ ਫਿਟਨੈਸ ਵਾਸਤੇ ਇੰਨਾ ਆਪਾਂ ਟਾਈਮ ਕੱਢਣਾ ਬਣਦਾ ਵੀ ਹੈ ਤੇ ਕੱਢਣਾ ਚਾਹੀਦਾ।
ਮੈਮ, ਸਕੂਲਸ ਵਗੈਰਾ ਦੇ ਵਿੱਚ ਵੀ ਇਹ ਟ੍ਰੇਨਿੰਗ ਵਗੈਰਾ ਦਿੱਤੀ ਜਾ ਰਹੀ ਬੱਚਿਆਂ ਨੂੰ ਕਿ ਹਾਂ ਵੀ ਯੋਗਾ ਵਗੈਰਾ ਕਰਿਆ ਜਾਵੇ ਸਕੂਲ ਵਿੱਚ?
ਇਹ ਰੈਗੂਲਰ ਐਕਸਰਸਾਈਜ਼ ਹੈਗੀ, ਸਕੂਲਸ ਵਿੱਚ ਵੀ ਅਸੀਂ ਕਰਦੇ ਹਾਂ। ਤੇ ਨਾਲ ਹੀ ਨਾਲ ਹੁਣ ਅੱਜ ਤੁਸੀਂ ਦੇਖਿਆ ਵੀ ਉਹਨਾਂ ਬਹੁਤ ਹੀ ਛੋਟੇ ਬੱਚਿਆਂ ਨੇ ਬਹੁਤ ਐਕਸਟ੍ਰੀਮਲੀ ਡਿਫਿਕਲਟ ਸਟੈਪਸ ਜਿਹੜੇ ਕਰਕੇ ਦਿਖਾਏ ਹੈ, ਤਾਂ ਉਹ ਆਪਣੇ ਆਪ ਵਿੱਚ ਹੀ ਸਾਖੀ ਹੈਗੇ ਕਿ ਉਹ ਕਰ ਸਕਦੇ ਹੈ ਤਾਂ ਅਸੀਂ ਵੀ, ਤੇ ਆ- ਸਾਰਿਆਂ ਨੂੰ ਨਾਲ ਮਿਲ ਕੇ ਇਹ ਕਰਨਾ ਚਾਹੀਦਾ ਹੈ।
ਮੈਮ, ਇੱਕ ਬੱਚੇ
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੁਪਿੰਦਰ ਕੌਰ ਅਹ ਰੁਪਿੰਦਰ ਕੌਰ ਰੈਣਾ ਹੈ ਤੇ ਮੇਰਾ ਬ੍ਰੇਨ ਟਿਊਮਰ ਦਾ ਆਪਰੇਸ਼ਨ ਹੋਇਆ ਪਿਆ ਹੈ। ਜਦੋਂ ਮੈਂ ਆਪਰੇਸ਼ਨ ਕਰਾਉਣ ਜਾਂਦੀ ਸੀਗੀ ਤਾਂ ਮੈਨੂੰ ਬਾਰ-ਬਾਰ ਕਹਿੰਦੇ ਸੀ ਵੀ ਹਾਂ, ਆਪਰੇਸ਼ਨ ਕਰਵਾਉਣਾ ਪਏਗਾ। ਫਿਰ ਮੈਂ ਦੋ ਸਾਲ ਬਾਅਦ ਯੋਗਾ ਦਾ ਅਮ, ਕਲਾਸਾਂ ਜੁਆਇਨ ਕੀਤੀਆਂ। ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਹੋਈ। ਹੈਲੋ, ਸਤਿ ਸ਼੍ਰੀ ਅਕਾਲ ਜੀ।